ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਜੀ? I hope ਕਿ ਤੁਸੀਂ ਸਾਰਿਆਂ ਨੇ ਬਹੁਤ ਵਧੀਆ ਹੋਗੇ। ਲਓ ਵੀ, ਅੱਜ ਦੇ ਵਲੌਗ ਦੀ ਸ਼ੁਰੂਆਤ ਕਰਤੀ ਆਪਾਂ। ਜਿੱਦਾਂ ਕਿ ਤੁਹਾਨੂੰ ਪਤਾ ਵੀ ਵਿਆਹਾਂ ਦਾ ਹੁਣ ਸੀਜ਼ਨ ਚੱਲਣ ਦਿਆ ਵਾ, ਵਿਆਹ ਬਹੁਤ ਆਪਾਂ ਨੂੰ ਆਏ ਆ ਤੇ ਵਿਆਹ ਵੇਖਣ ਦੇ ਆ, ਵੇਖ ਵੀ ਲਏ ਦੋ ਕੁ, ਤੇ ਹੁਣ ਮੇਨ ਵਿਆਹ ਚੱਲਣ ਦਿਆ ਆਪਣਾ ਰਾਜਨ ਦੀ ਸਿਸਟਰ ਦਾ, ਤੇ ਉਹ ਹੁਣ ਇੰਜੋਏ ਕਰਨਾ ਆਪਾਂ ਸਾਰਿਆਂ ਨੇ। ਆ ਵੀ ਗਿਆ ਉਹਦਾ ਵੀ ਆ ਜਾ ਬਾਜ਼ਾਰ ਚੱਲੀਏ, ਤੇ ਗੱਡੀ ਦਾ ਵੀ ਕੰਮ ਜਿਹਾ ਕਰਾਉਣਾ। ਤੁਹਾਨੂੰ ਪਤਾ ਕਿ ਗੱਡੀ ਵੀ ਆਪਾਂ ਬਦਲਤੀ, ਅਲਟੋ ਤੋਂ ਹੁਣ ਆਪਾਂ ਸਵਿਫਟ ਤੇ ਆ ਗਏ ਆ, ਤੇ ਉਹਦੀ ਸਰਵਿਸ ਸਰਵਿਸ ਕਰਵਾਉਣੀ ਆ। ਮੈਂ ਉਹਨੂੰ ਫੋਨ ਤੇ ਕਿਹਾ, ਫਿਰ ਮੈਂ ਚੱਲ ਗੱਡੀ ਵੀ ਲਾ ਆਈਏ ਤੇ ਬਾਅਦ 'ਚ ਮੈਂ ਕਟਿੰਗ ਕੁਟਿੰਗ ਵੀ ਕਰਵਾਉਣੀ ਆ। ਬੂੰਦੀ ਬਾਂਦੀ ਨਿਕਲਦੀ ਅੱਜ ਤੇ ਬਾਅਦ ਵਿੱਚ ਰੋਣ ਲੱਗ ਪਈ ਆ। ਕਿੰਨੇ ਕੁੱਤਿਆ, ਕਿੰਨੇ ਕੁੱਤਿਆ, ਕਿੰਨੇ ਕੁੱਤਿਆ? ਚੁੱਕਦਾ ਨਹੀਂ ਕੋਈ ਤੈਨੂੰ? ਹੈਂ, ਨਹੀਂ ਕੁੱਕਦਾ ਕੋਈ ਤੈਨੂੰ? ਤਾਂ ਮੈਂ ਕੁੱਕ ਲੈਣਾ ਤੈਨੂੰ। ਸੈੱਟ ਜੇ ਹੁਣ ਰਾਤ ਦੀ ਲੱਥੀ ਨਹੀਂ ਲੱਗਦਾ ਜੇ ਆ ਲੱਗ ਗਈਆਂ ਰਾਤੀ ਕਰ ਗਏ ਡੈਕੋਰੇਸ਼ਨ। ਇੱਧਰ ਆਪਣਾ ਸਾਰਾ ਡੀਜੇ ਸਿਸਟਮ ਆ, ਥੋੜਾ ਬਹੁਤਾ ਰਹਿ ਗਿਆ ਵਾ। ਚੱਲ ਉਧਰ ਆਪਾਂ ਹਲਵਾਈ ਲਾਏ, ਇੱਧਰ ਆਪਾਂ ਹਲਵਾਈ ਕਰਦੇ ਆ। ਡੀਜੇ ਦਾ ਤੇ ਉਧਰ ਹੀ ਆ ਨਾ। ਆ ਆਪਾਂ ਰਾਣੀ ਹੁਣ ਲੈ ਲਈਏ। ਕਰੋ ਚੈੱਕ, ਕੰਮ ਇਹਦਾ ਥੋੜਾ ਬਹੁਤਾ ਹੋਣ ਵਾਲਾ ਵਾ ਤੇ ਅੱਜ ਸਰਵਿਸ ਤੇ ਲੱਗ ਜਾਣੀ ਗੱਡੀ। ਉਹ ਕਿੱਧਰ ਚੱਲਾ ਹੋਣਾ? ਚੱਲੀਏ ਫਿਰ, ਕਟਿੰਗ ਵੀ ਕਰਾਉਣੀ ਮੈਂ ਬਾਅਦ ਚ। ਜ਼ਿਆਦਾ ਹੀ ਠੰਡ ਲੱਗਣ ਦੀ ਤੈਨੂੰ।
ਹੋਰ ਕੀ ਪੂਰਾ ਸਕੂਟਰੀ ਤੇ ਸਵੇਰ ਦਾ ਤੁਰਿਆ ਫਿਰਨੇ ਆ ਤਾਂ ਕਰਕੇ।
ਹੈਂ, ਤੇ ਮੈਨੂੰ ਰਾਤ ਨਾ
ਉਹ ਤੂੰ ਲੇਟ ਉੱਠਦਾ ਮੈਂ ਨਹੀਂ
ਲੇਟ ਉੱਠਦਾ ਤੇ ਉਹ ਕੀ ਨਾਲ ਲੈਂਦੇ, ਉਹਨੂੰ ਕਹਿਣਾ ਵੀ ਕਰਦੇ ਅਸੀਂ ਬਾਅਦ ਸ਼ਹਿਰ ਜਾਣਾ ਵਾ ਤੇ ਸ਼ਾਪਿੰਗ ਕਰਨਾ, ਤੇ ਕੀ ਨਾਲ ਲੈਂਦੇ ਇਦਾਂ ਹੀ ਬਾਅਦ ਟਾਈਮ ਮਿੰਟੋ ਮਿੰਟ ਹੋ ਜਾਂਦਾ ਦਿਨ ਤੇ ਤੈਨੂੰ ਪਤਾ ਨਿੱਕੇ ਨਿੱਕੇ ਜਿਹੇ ਹੈਗੇ ਆ।
ਆ ਜਾਣਾ ਤਾਂ। ਹੂੰ। ਬਸ ਟੋਪੀ।
ਲੋ ਆਏ ਸਕੂਲੇ ਆ ਤੇ ਅਵਾਰਾਗਰਦੀ ਕਰਨ ਦੇ, ਆਸ਼ਕੀ ਮਾਰਨ ਦੇ ਜੇ। ਉਹ ਸਾਹਮਣੇ ਸਕੂਲ ਵਾ ਤੇ ਆ ਫੜੇ ਗਏ ਅੱਜ, ਆ ਚੋਰ ਫੜੇ ਦੋ, ਕਰ ਲੋ ਚੈੱਕ। ਲਾ ਵੀ ਕਰਿਆ ਹੀ ਲੈਣ ਹੀ ਨਹੀਂ ਆਇਆ, ਹੁਣ ਬੰਦੇ ਹੋਰ ਫੜੇ ਜੀ ਵੇਖ ਲਓ ਮੌਕੇ ਮੌਕੇ ਤੇ ਬੰਦੇ ਆ ਫੜੇ ਜੇ, ਚੈੱਕ ਕਰ ਲਓ ਤੁਸੀਂ, ਸਕੂਲੋਂ ਫੜੇ ਜੇ। ਤੇ ਆਪਾਂ ਬਾਦਲ ਕੋ ਕਟਿੰਗ ਹੋ ਗਈ ਡਨ, ਚੱਲੀਏ ਹੁਣ ਆਪਾਂ ਘਰੇ ਤੇ ਫਿਰ ਜਾ ਕੇ ਤਰਨ ਤਾਰਨ ਜਾਣਾ। ਬਾਦਲ ਹੱਥ ਕਰਾਤੀ ਅੱਜ, ਫੋਨ ਹੀ ਬੜੇ ਹੁੰਦੇ ਤੈਨੂੰ ਖਾ ਲਿਆ ਜਦੋਂ ਵੇਖੋ। ਤੇ ਆਹ ਭਰਾ ਆ ਆਪਣਾ, ਮਿਲੋ, ਬਹੁਤ ਟਾਈਮ ਬਾਅਦ ਮਿਲਿਆ। ਹੈਂ, ਕਿੱਥੇ ਰਹਿਣਾ ਭਰਾਵਾ?
ਕੀ ਹਾਲ ਚਾਲ?
ਸੋਹਣਾ ਹੀ ਹੋ ਗਿਆ ਵਾਂ।
ਇੱਥੇ ਹੀ ਜਾਣਾ ਕਿੱਥੇ?
ਨਹੀਂ ਤੂੰ ਤੇ ਮਿਲਦਾ ਗਿਲਦਾ ਹੀ ਨਹੀਂ ਹੋਣਾ। ਹੈਂ।
ਬਣਾਵਾਂਗੇ ਬਾਅਦ ਚ।